ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਵੀ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਮਨਦੀਪ ਆ। ਮੈਂ ਚੰਗੇ ਘਰ ਨਾਲ ਸੰਬੰਧ ਰੱਖਦਾ ਹਾਂ ਤੇ ਮੇਰਾ ਰਹਿਣ ਸਹਿਣ ਬਹੁਤ ਵਧੀਆ ਸੀ। ਮੇਰੀ ਇੰਨੀ ਪਰਸਨੈਲਿਟੀ ਸੀ ਕਿ ਹਰ ਕੋਈ ਮੈਨੂੰ ਕਹਿੰਦਾ ਹੁੰਦਾ ਸੀ ਕਿ ਮਨਦੀਪ ਦੇ ਕੱਪੜੇ ਤੇ ਜੁੱਤੀਆਂ ਸਾਰਿਆਂ ਨਾਲੋਂ ਹੀ ਸੋਹਣੇ ਹੁੰਦੇ ਆ। ਪਰ ਮੈਂ ਟੌਰ ਸ਼ੌਕੀਨੀ ਵਿੱਚ ਜ਼ਿਆਦਾ ਹੀ ਰਹਿੰਦਾ ਸੀ ਤੇ ਮਸਾਂ ਦਸ ਕਲਾਸਾਂ ਹੀ ਪੜ੍ਹ ਸਕਿਆ ਸੀ। ਇਸ ਤੋਂ ਅੱਗੇ ਤਾਂ ਮੈਂ ਪੜ੍ਹਿਆ ਹੀ ਨਹੀਂ ਸੀ, ਕਿਉਂਕਿ ਮੈਂ ਦਸਵੀਂ ਵਿੱਚੋਂ ਫੇਲ ਹੋ ਗਿਆ ਸੀ। ਬਸ ਆਪਣੇ ਆਪ ਵਿੱਚ ਹੀ ਰਹਿੰਦਾ ਸੀ। ਮੇਰੇ ਪਿਓ ਦਾ ਆਪਣਾ ਠੇਕਾ ਹੁੰਦਾ ਸੀ ਤੇ ਚੰਗੇ ਪੈਸੇ ਕਮਾਉਂਦਾ ਸੀ। ਖਾਣ ਪੀਣ ਨੂੰ ਖੁੱਲ੍ਹਾ ਹੁੰਦਾ ਸੀ। ਮੇਰੀ ਇੱਕ ਭੈਣ ਸੀ ਜੋ ਵਿਆਹ ਦਿੱਤੀ ਸੀ ਤੇ ਉਹਨੂੰ ਵੀ ਬੜਾ ਦਾਜ ਦਿੱਤਾ ਸੀ। ਉਸ ਵੇਲੇ ਉਹਨੂੰ ਇੰਨਾ ਦਾਜ ਦਿੱਤਾ ਸੀ ਕਿ ਸਾਰੇ ਲੋਕ ਹੈਰਾਨ ਹੁੰਦੇ ਸੀ। ਮਹਿੰਗਾ ਮੋਟਰਸਾਈਕਲ ਤੇ ਬਹੁਤ ਹੀ ਵੱਧ ਸਿਉਣਾ ਪਾਇਆ ਸੀ। ਮੇਰੇ ਘਰਦਿਆਂ ਨੇ ਮੇਰੇ ਵੱਲ ਦੇਖਿਆ ਤੇ ਮੇਰਾ ਵੀ ਵਿਆਹ ਕਰਨ ਬਾਰੇ ਸੋਚਿਆ। ਮੇਰਾ ਦਾਦਾ ਜੋ ਬੜਾ ਰੋਹਬ ਵਾਲਾ ਸੀ, ਉਹਨੇ ਵੀ ਘਰ ਲਈ ਬੜਾ ਕੁਝ ਜੋੜਿਆ ਸੀ ਤੇ ਜ਼ਮੀਨ ਜਾਇਦਾਦ ਦਾ ਕੰਮ ਸਿਰਫ ਉਹਦਾ ਹੀ ਹੁੰਦਾ ਸੀ। ਮੇਰਾ ਪਿਓ ਠੇਕੇ ਤੇ ਹੁੰਦਾ ਸੀ ਤੇ ਚਾਚੇ ਤਾਏ ਸਾਰੇ ਰਲ ਕੇ ਕੰਮ ਕਰਦੇ ਸੀ। ਚੰਗਾ ਕਮਾਉਂਦੇ ਤੇ ਖਾਂਦੇ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਸੀ। ਉਹਨਾਂ ਦਿਨਾਂ ਵਿੱਚ ਸਾਡੇ ਕੋਲ ਪੈਸਾ ਵੀ ਖੁੱਲ੍ਹਾ ਹੁੰਦਾ ਸੀ। ਖੁੱਲ੍ਹਾ ਖਰਚ ਕਰੀਦਾ ਸੀ ਤੇ ਮੈਂ ਬੜੀਆਂ ਮੌਜਾਂ ਲੁੱਟਦਾ ਹੁੰਦਾ ਸੀ। ਮੈਂ ਇੱਕ ਕੁੜੀ ਨੂੰ ਪਸੰਦ ਵੀ ਕਰਦਾ ਸੀ, ਉਹ ਵੀ ਮੈਨੂੰ ਪਸੰਦ ਕਰਦੀ ਸੀ, ਪਰ ਉਹਦੀ ਉਮਰ ਥੋੜ੍ਹੀ ਜਿਹੀ ਜ਼ਿਆਦਾ ਹੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਇੰਨੀ ਉਮਰ ਦੀ ਕੁੜੀ ਨਾਲ ਤੇਰਾ ਵਿਆਹ ਨਹੀਂ ਕਰਨਾ, ਤੇਰੀ ਤਾਂ ਹਜੇ ਉਮਰ ਹੈ ਹੀ ਕੀ ਆ। ਛੋਟੀ ਉਮਰੇ ਮੇਰਾ ਵਿਆਹ ਕਰਨ ਬਾਰੇ ਸੋਚਦੇ ਸੀ। ਮੈਂ ਉਹਨੂੰ ਸੱਚੀ ਬੜਾ ਪਿਆਰ ਕਰਦਾ ਹੁੰਦਾ ਸੀ। ਉਹਦਾ ਨਾਮ ਭੋਲੀ ਸੀ। ਭੋਲੀ ਬਹੁਤ ਸੋਹਣੀ ਤੇ ਚੰਗੇ ਘਰ ਦੀ ਸੀ, ਬੜੀ ਚੰਗੀ ਸੀ। ਉਹ ਵੀ ਮੈਨੂੰ ਕਹਿੰਦੀ ਸੀ ਕਿ ਮਨਦੀਪ, ਘਰਦਿਆਂ ਨੂੰ ਮਨਾ ਤੇ ਆਪਾਂ ਵਿਆਹ ਕਰਵਾ ਲਵਾਂਗੇ। ਪਰ ਮੇਰੇ ਘਰਦੇ ਤਾਂ ਮੇਰੇ ਨਾਲ ਉਹਦਾ ਵਿਆਹ ਕਰਨ ਨੂੰ ਮੰਨਦੇ ਹੀ ਨਹੀਂ ਸੀ। ਫਿਰ ਵੀ ਮੇਰੇ ਪਿਓ ਨੇ ਮੇਰਾ ਇੱਕ ਵੱਡੀ ਉਮਰ ਦੀ ਕੁੜੀ ਨਾਲ ਹੀ ਵਿਆਹ ਕੀਤਾ। ਮੈਨੂੰ ਇਸ ਗੱਲ ਤੇ ਬੜਾ ਗੁੱਸਾ ਆਇਆ ਸੀ। ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ। ਮੈਂ ਸੋਹਣਾ ਸੀ ਤੇ ਜਵਾਨ ਸੀ। ਮੈਂ ਭੋਲੀ ਨੂੰ ਵਿਆਹੁਣਾ ਚਾਹੁੰਦਾ ਸੀ ਤੇ ਉਹਦੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਸੀ। ਉਹ ਮੇਰੀ ਜ਼ਿੰਦਗੀ ਦਾ ਪਹਿਲਾ ਪਿਆਰ ਸੀ। ਪਰ ਇੱਕ ਦਿਨ ਮੇਰੇ ਲਈ ਰਿਸ਼ਤਾ ਆਇਆ ਤੇ ਮੇਰੇ ਮਾਂ-ਪਿਓ ਨੇ ਮੇਰੇ ਲਈ ਕੁੜੀ ਦੇਖੀ ਤੇ ਉਹਨੂੰ ਪਸੰਦ ਕਰ ਲਿਆ। ਮੈਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਸੀ। ਨਾ ਚਾਹੁੰਦੇ ਹੋਏ ਵੀ ਮਾਂ-ਪਿਓ ਦੇ ਕਹਿਣ ਤੇ ਉਹਦੇ ਨਾਲ ਮੇਰੇ ਮਾਂ-ਪਿਓ ਨੇ ਰਿਸ਼ਤਾ ਪੱਕਾ ਕਰ ਦਿੱਤਾ। ਮੈਂ ਬਿਲਕੁਲ ਵੀ ਦਿਲੋਂ ਖੁਸ਼ ਨਹੀਂ ਸੀ। ਮੇਰੇ ਦਿਲ ਵਿੱਚ ਤਾਂ ਹਰ ਵੇਲੇ ਭੋਲੀ ਹੀ ਰਹਿੰਦੀ ਸੀ।
ਭੋਲੀ ਨੂੰ ਵੀ ਮੇਰੇ ਨਾਲ ਪਿਆਰ ਜਿਹਾ ਸੀ। ਉਹ ਤਾਂ ਵਿਚਾਰੀ ਸੱਚੀ ਭੋਲੀ ਭਾਲੀ ਜਿਹੀ। ਜੇ ਭੋਲੀ ਸਾਡੇ ਘਰ ਆ ਜਾਂਦੀ ਤਾਂ ਸ਼ਾਇਦ ਸਾਡੇ ਘਰ ਦੇ ਹਾਲਾਤ ਸੁਧਰੇ ਰਹਿੰਦੇ। ਜਦੋਂ ਤੋਂ ਮੇਰਾ ਵਿਆਹ ਹੋਇਆ, ਮੇਰੀ ਘਰ ਵਾਲੀ ਘਰ ਆ ਗਈ ਸੀ। ਮੇਰੀ ਘਰ ਵਾਲੀ ਦਾ ਨਾਮ ਅਮਨ ਸੀ ਤੇ ਅਮਨ ਦੀ ਉਮਰ ਉਦੋਂ ਵੀ ਛੱਬੀ ਕੁ ਸਾਲ ਦੀ ਸੀ। ਮੈਂ ਤਾਂ ਹਜੇ ਉਨੱਤੀ ਸਾਲ ਦਾ ਜਵਾਨ ਮੁੰਡਾ ਸੀ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਪਰ ਮੇਰੇ ਘਰਦਿਆਂ ਨੇ ਧੱਕੇ ਨਾਲ ਵਿਆਹ ਕਰ ਦਿੱਤਾ। ਮੇਰਾ ਪਿਓ ਕਹਿੰਦਾ ਸੀ ਕਿ ਤੇਰਾ ਵਿਆਹ ਕਰ ਦੇਣਾ, ਕਿਉਂਕਿ ਤੂੰ ਟੌਰ ਸ਼ੌਕੀਨੀ ਵੱਲ ਜ਼ਿਆਦਾ ਹੀ ਧਿਆਨ ਦਿੰਦਾ ਤੇ ਕੰਮ ਨਹੀਂ ਕਰਦਾ, ਜਦ ਕਿ ਮੇਰੇ ਪਿਓ ਨੇ ਮੈਨੂੰ ਕੋਈ ਕੰਮ ਸਿਖਾਇਆ ਹੀ ਨਹੀਂ ਸੀ। ਹੌਲੀ ਹੌਲੀ ਮੈਂ ਵੀ ਉਸ ਵਿਆਹ ਨੂੰ ਮੰਨ ਲਿਆ, ਪਰ ਮੈਂ ਕੰਮ ਕੋਈ ਨਹੀਂ ਕਰਦਾ ਸੀ। ਸਾਰਾ ਸੌਦਾ ਪੱਤਾ, ਹਰ ਇੱਕ ਚੀਜ਼ ਘਰੇ ਮੇਰੇ ਮਾਂ ਪਿਓ ਹੀ ਲਿਆਉਂਦੇ ਸੀ। ਮੈਨੂੰ ਤਾਂ ਕਿਸੇ ਚੀਜ਼ ਦੀ ਫਿਕਰ ਹੀ ਨਹੀਂ ਸੀ ਤੇ ਮੈਂ ਆਪਣੀ ਘਰਵਾਲੀ ਨੂੰ ਹੌਲੀ ਹੌਲੀ ਪਿਆਰ ਕਰਨ ਲੱਗ ਪਿਆ ਸੀ। ਉਹ ਵੀ ਮੇਰੇ ਤੋਂ ਖੁਸ਼ ਸੀ। ਸਾਡੇ ਸਾਰੇ ਟੱਬਰ ਦਾ ਆਪਸ ਵਿੱਚ ਬੜਾ ਇਤਫਾਕ ਹੁੰਦਾ ਸੀ, ਪਰ ਮੇਰੀ ਘਰਵਾਲੀ ਦੇ ਆਉਣ ਨਾਲ ਸਾਰੇ ਵੱਖੋ ਵੱਖ ਹੋ ਗਏ ਸੀ। ਉਹ ਬੜੇ ਨੱਕ ਬੁੱਲ ਵੱਟਦੀ ਹੁੰਦੀ ਸੀ, ਕਿਸੇ ਨੂੰ ਚੰਗਾ ਨਹੀਂ ਸਮਝਦੀ ਸੀ। ਉਹ ਤਾਂ ਬਸ ਇਹੀ ਸਮਝਦੀ ਸੀ ਕਿ ਜੋ ਕੁਝ ਵੀ ਆ ਮੈਂ ਹੀ ਆ, ਤੇ ਮੇਰੀ ਮਾਂ ਤੇ ਮੇਰਾ ਪਿਓ ਬਸ ਆਪਣੀ ਨੂੰਹ ਦੇ ਹੀ ਗੁਣ ਗਾਉਂਦੇ ਰਹਿੰਦੇ ਹੁੰਦੇ ਸੀ। ਮੇਰੀ ਤਾਂ ਕੋਈ ਗੱਲ ਹੀ ਨਹੀਂ ਕਰਦਾ ਹੁੰਦਾ ਸੀ। ਸਾਰੇ ਚਾਚੇ ਤਾਏ ਵੀ ਕਹਿੰਦੇ ਸੀ ਕਿ ਇਹਨਾਂ ਨੇ ਪਤਾ ਨਹੀਂ ਕੀ ਪਰੀ ਵਿਆਹ ਕੇ ਲਿਆਂਦੀ ਆ, ਜੋ ਇਹਦੇ ਹੀ ਗੁਣ ਗਾਉਂਦੇ ਰਹਿੰਦੇ ਆ। ਮੇਰੀ ਘਰਵਾਲੀ ਇੰਨੀ ਸੋਹਣੀ ਵੀ ਨਹੀਂ ਸੀ, ਪਰ ਫਿਰ ਵੀ ਮੇਰੇ ਮਾਂ ਪਿਓ ਉਹਦਾ ਬੜਾ ਤੇਹ ਕਰਦੇ ਹੁੰਦੇ ਸੀ। ਮੇਰੀ ਵੱਡੀ ਭਾਬੀ ਦਾ ਤੇਹ ਨਹੀਂ ਕਰਦੇ ਸੀ ਤੇ ਉਹਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਸੀ। ਉਹ ਵਿਚਾਰੀ ਆਪਣੀ ਨਿੱਕੀ ਜਿਹੀ ਕੁੜੀ ਲੈ ਕੇ ਪੇਕੇ ਰਹਿਣ ਲੱਗ ਪਈ ਸੀ ਤੇ ਅੱਜ ਤੱਕ ਕਦੀ ਸਹੁਰਿਆਂ ਦੇ ਘਰ ਨਹੀਂ ਆਈ। ਫਿਰ ਹੌਲੀ ਹੌਲੀ ਘਰਦਿਆਂ ਨੇ ਦੇਖਿਆ ਕਿ ਮੈਂ ਕੋਈ ਕੰਮ ਸਿੱਖਿਆ ਨਹੀਂ ਤੇ ਨਾ ਹੀ ਕੋਈ ਕੰਮ ਕਰਦਾ। ਮੈਨੂੰ ਬਾਹਰ ਭੇਜਣ ਬਾਰੇ ਸੋਚਿਆ। ਮੈਂ ਵੀ ਕਹਿ ਦਿੱਤਾ ਕਿ ਮੈਂ ਆਪਣਾ ਪਹਿਲਾ ਬੱਚਾ ਦੇਖ ਕੇ ਹੀ ਜਾਊਂਗਾ। ਫਿਰ ਮੇਰੇ ਕੁੜੀ ਹੋ ਗਈ ਤੇ ਮੈਂ ਕਿਤੇ ਵੀ ਨਹੀਂ ਨਹੀਂ ਗਿਆ ਸੀ। ਫਿਰ ਕੁਝ ਸਾਲ ਮੈਂ ਇੱਦਾਂ ਹੀ ਘਰੇ ਰਿਹਾ ਤੇ ਮੇਰੇ ਦੂਜਾ ਬੱਚਾ ਹੋ ਜਾਵੇ, ਪਰ ਫਿਰ ਮੇਰੀ ਘਰਵਾਲੀ ਦੇ ਕੋਈ ਬੱਚਾ ਹੀ ਨਹੀਂ ਹੁੰਦਾ ਸੀ। ਬੜੀਆਂ ਦਵਾਈਆਂ ਖਾਧੀਆਂ। ਮੇਰੀ ਮਾਂ ਬੜੇ ਟੂਣੇ ਕਰਦੀ ਸੀ ਤੇ ਬੜੀਆਂ ਸੁੱਖਾਂ ਸੁੱਖਦੀ ਸੀ। ਫਿਰ ਵੀ ਇੱਕ ਥਾਂ ਤੋਂ ਮੇਰੀ ਘਰਵਾਲੀ ਦੀ ਝੋਲੀ ਭਰ ਗਈ ਤੇ ਫਿਰ ਪ੍ਰੈਗਨੈਂਟ ਹੋ ਗਈ ਸੀ। ਹੌਲੀ ਹੌਲੀ ਮੈਂ ਵੀ ਸ਼ਰਾਬ ਪੀਣ ਲੱਗ ਪਿਆ ਸੀ ਤੇ ਮੇਰੇ ਦੂਜੀ ਕੁੜੀ ਹੋ ਗਈ। ਸੱਤ ਸਾਲਾਂ ਦਾ ਫਰਕ ਦੋਨਾਂ ਵਿੱਚ ਪੈ ਗਿਆ ਸੀ। ਮੈਂ ਥੋੜ੍ਹੀ ਬਹੁਤੀ ਸ਼ਰਾਬ ਪੀਂਦਾ ਹੁੰਦਾ ਸੀ। ਕਈ ਵੇਲੇ ਤਾਂ ਗੁੱਸੇ ਵਿੱਚ ਆ ਕੇ ਘਰੇ ਵੀ ਲੜ ਪੈਂਦਾ ਹੁੰਦਾ ਸੀ। ਮੇਰੀ ਘਰਵਾਲੀ ਦੇ ਪੇਕੇ ਆਉਂਦੇ ਹੁੰਦੇ ਸੀ ਤਾਂ ਮੈਨੂੰ ਬੜੀ ਖਿਝ ਚੜ੍ਹਦੀ ਹੁੰਦੀ ਸੀ। ਉਹ ਮੈਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸੀ। ਪਤਾ ਨਹੀਂ ਕਿਉਂ ਉਹਨਾਂ ਨੂੰ ਦੇਖ ਕੇ ਤਾਂ ਮੇਰਾ ਦਿਲ ਹੀ ਦੁਖਣ ਲੱਗ ਜਾਂਦਾ ਸੀ ਕਿ ਉਹ ਕਿਉਂ ਆ ਗਏ।
ਮੇਰਾ ਆਪਣੀ ਘਰਵਾਲੀ ਤੋਂ ਵੀ ਮਨ ਉੱਠ ਜਿਹਾ ਗਿਆ ਸੀ। ਫਿਰ ਵੀ ਮੈਂ ਉਹਨੂੰ ਕਦੀ-ਕਦੀ ਪਿਆਰ ਕਰਦਾ ਹੁੰਦਾ ਸੀ। ਉਹਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਉਹ ਤਾਂ ਬਸ ਆਪਣੇ ਸੱਸ ਸਹੁਰੇ ਨਾਲ ਹੀ ਬਿਜ਼ੀ ਰਹਿੰਦੀ ਸੀ। ਜੇ ਕਿਤੇ ਮੈਂ ਜਾਣ ਵਾਸਤੇ ਕਹਿ ਦਿੰਦਾ ਤਾਂ ਮੈਨੂੰ ਮਨ੍ਹਾ ਕਰ ਦਿੰਦੀ ਸੀ ਤੇ ਮੇਰੇ ਪਿਓ ਨਾਲ ਜਿੱਥੇ ਮਰਜ਼ੀ ਚਲੀ ਜਾਂਦੀ ਹੁੰਦੀ ਸੀ। ਉਹਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਮੇਰੇ ਸਾਹਮਣੇ ਮੇਰੇ ਡੈਡੀ ਨਾਲ ਤਿਆਰ ਹੋ ਕੇ ਹੀ ਤੁਰ ਪੈਂਦੀ ਸੀ। ਮੇਰੀ ਮਾਂ ਉਹਨੂੰ ਆਪ ਭੇਜਦੀ ਹੁੰਦੀ ਸੀ ਕਿ ਤੂੰ ਆਪਣੀ ਰਿਸ਼ਤੇਦਾਰੀ ਵਿੱਚ ਘੁੰਮ ਫਿਰ ਆ, ਜਦ ਕਿ ਮੈਨੂੰ ਘਰੇ ਛੱਡ ਕੇ ਉਹ ਦੋਵੇਂ ਨੂੰਹ ਸਹੁਰਾ ਰਿਸ਼ਤੇਦਾਰੀਆਂ ਵਿੱਚ ਘੁੰਮਦੇ ਹੁੰਦੇ ਸੀ। ਮੈਨੂੰ ਇਸ ਗੱਲ ਤੇ ਵੀ ਬੜਾ ਗੁੱਸਾ ਆਉਂਦਾ ਸੀ ਕਿ ਮੇਰੀ ਕੋਈ ਪੁੱਛ-ਗਿੱਛ ਹੀ ਨਹੀਂ ਕਰਦਾ। ਮੇਰਾ ਦਿਲ ਕਰਦਾ ਹੁੰਦਾ ਸੀ ਕਿ ਮੈਂ ਵੀ ਆਪਣੀ ਘਰਵਾਲੀ ਨਾਲ ਘੁੰਮਾਂ ਫਿਰਾਂ। ਮੈਂ ਕਦੀ ਬਾਹਲਾ ਧਿਆਨ ਨਹੀਂ ਦਿੱਤਾ ਸੀ। ਸੋਚਦਾ ਹੁੰਦਾ ਸੀ ਕਿ ਸ਼ਾਇਦ ਡੈਡੀ ਵੱਡਾ, ਇਸ ਕਰਕੇ ਮੇਰੀ ਘਰਵਾਲੀ ਉਹਦੀ ਇੱਜ਼ਤ ਕਰਦੀ ਹੈ ਤੇ ਨਾਲ ਲੈ ਕੇ ਜਾਂਦੀ ਹੈ। ਪਰ ਮੈਂ ਉਹਦਾ ਘਰ ਵਾਲਾ ਸੀ, ਮੇਰਾ ਵੀ ਫਰਜ਼ ਬਣਦਾ ਸੀ ਮੈਂ ਵੀ ਆਪਣੇ ਸਹੁਰਿਆਂ ਦੇ ਆਪ ਉਹਨੂੰ ਘੁਮਾਉਣ ਲਈ ਲੈ ਕੇ ਜਾਵਾਂ। ਮੇਰੀ ਘਰਵਾਲੀ ਮੈਨੂੰ ਕਹਿੰਦੀ ਸੀ ਕਿ ਤੂੰ ਕੰਮ ਤੇ ਜਾਇਆ ਕਰ। ਹੌਲੀ-ਹੌਲੀ ਮੈਂ ਮਿਸਤਰੀਆਂ ਨਾਲ ਜਾਣ ਲੱਗ ਪਿਆ। ਮੇਰੀਆਂ ਕੁੜੀਆਂ ਛੋਟੀਆਂ ਸੀ, ਵਧੀਆ ਸਕੂਲ ਵਿੱਚ ਪੜ੍ਹਦੀਆਂ ਸੀ। ਫਿਰ ਮੇਰੀ ਘਰਵਾਲੀ ਦੇ ਕਹਿਣ ਤੇ ਮੇਰੇ ਡੈਡੀ ਨੇ ਕੁੜੀਆਂ ਪ੍ਰਾਈਵੇਟ ਸਕੂਲ 'ਚੋਂ ਹਟਾ ਕੇ ਵਧੀਆ ਕਨਵੈਂਟ ਸਕੂਲ ਵਿੱਚ ਲਾ ਦਿੱਤੀਆਂ। ਉਹਨਾਂ ਦਾ ਸਾਰਾ ਖਰਚਾ ਮੇਰਾ ਪਿਓ ਹੀ ਚੁੱਕਦਾ ਸੀ। ਮੈਂ ਜੋ ਦੋ ਤਿੰਨ ਸੌ ਰੁਪਏ ਕਮਾ ਕੇ ਲਿਆਉਂਦਾ ਸੀ, ਉਹ ਤਾਂ ਬਸ ਕਿਸੇ ਗਿਣਤੀ ਵਿੱਚ ਹੀ ਨਹੀਂ ਆਉਂਦੀ ਸੀ। ਫਿਰ ਵੀ ਮੈਨੂੰ ਇਹੀ ਕਹਿੰਦੇ ਸੀ ਕਿ ਤੂੰ ਕੀ ਕਮਾਉਣਾ, ਤੇਰੀ ਤਾਂ ਕੋਈ ਕਮਾਈ ਹੀ ਨਹੀਂ। ਬੜੀ ਆਰਾਮ ਨਾਲ ਮੇਰੀ ਘਰਵਾਲੀ ਤੇ ਮੇਰੇ ਮਾਂ-ਪਿਓ ਰਹਿੰਦੇ ਸੀ। ਹੌਲੀ-ਹੌਲੀ ਮੈਂ ਦੁਖੀ ਜਿਹਾ ਰਹਿਣ ਲੱਗ ਪਿਆ। ਮੇਰੀ ਘਰਵਾਲੀ ਵੀ ਮੈਨੂੰ ਆਪਣੇ ਲਾਗੇ ਨਹੀਂ ਲੱਗਣ ਦਿੰਦੀ ਹੁੰਦੀ ਸੀ। ਉਹ ਆਪਣੀ ਭੈਣ ਤੇ ਜੀਜੇ ਦਾ ਵੀ ਬੜਾ ਤੇਹ ਕਰਦੀ ਸੀ। ਉਹਦਾ ਜੀਜਾ ਬਾਹਰੋਂ ਆਇਆ ਸੀ, ਉਹਦੇ ਦੋ ਮੁੰਡੇ ਸੀ, ਉਹ ਵੀ ਇੱਥੇ ਰਹਿਣ ਲਈ ਆਉਂਦੇ ਹੁੰਦੇ ਸੀ। ਦੋ ਕੁੜੀਆਂ ਤੋਂ ਬਾਅਦ ਮੇਰੀ ਘਰਵਾਲੀ ਕਹਿਣ ਲੱਗੀ ਕਿ ਮੈਂ ਹੁਣ ਤੀਜਾ ਨਿਆਣਾ ਨਹੀਂ ਲੈਣਾ। ਮੈਂ ਉਹਨੂੰ ਕਹਿੰਦਾ ਸੀ ਕਿ ਕੀ ਪਤਾ ਰੱਬ ਆਪਾਂ ਨੂੰ ਮੁੰਡਾ ਦੇ ਦੇਵੇ, ਆਪਾਂ ਵੀ ਤੀਜਾ ਬੱਚਾ ਲੈ ਕੇ ਦੇਖ ਲਈਏ। ਪਰ ਉਹਨੇ ਤਾਂ ਮੈਨੂੰ ਹੱਥ ਹੀ ਨਹੀਂ ਲਾਉਣ ਦਿੱਤਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਨਹੀਂ, ਮੇਰੇ ਤੋਂ ਦੂਰ ਰਿਹਾ ਕਰ, ਤੂੰ ਤਾਂ ਸ਼ਰਾਬ ਪੀਨਾ। ਉਹ ਮੇਰੇ ਤੋਂ ਨਫ਼ਰਤ ਜਿਹੀ ਕਰਨ ਲੱਗ ਪਈ ਸੀ। ਹੌਲੀ-ਹੌਲੀ ਮੇਰੀ ਮਾਂ ਬਿਮਾਰ ਰਹਿਣ ਲੱਗ ਪਈ। ਉਹਦੀਆਂ ਕਿਡਨੀਆਂ ਫੇਲ ਹੋ ਗਈਆਂ ਤੇ ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਮੇਰੀ ਮਾਂ ਜਵਾਨ ਸੀ, ਹਜੇ ਉਹਦੀ ਉਮਰ ਮਸਾਂ ਅਠਤਾਲੀ ਕੁ ਸਾਲ ਦੀ ਸੀ ਤੇ ਜਵਾਨ ਹੀ ਪਈ ਸੀ। ਫਿਰ ਵੀ ਉਹ ਸਾਨੂੰ ਛੱਡ ਕੇ ਚਲੀ ਗਈ। ਮੈਨੂੰ ਬੜਾ ਦੁੱਖ ਹੋਇਆ। ਫਿਰ ਮੇਰੇ ਪਿਓ ਨੇ ਮੈਨੂੰ ਦੁਬਈ ਭੇਜ ਦਿੱਤਾ।
ਮੈਂ ਜਾਣਾ ਨਹੀਂ ਚਾਹੁੰਦਾ ਸੀ ਕਿ ਮੇਰੀ ਘਰਵਾਲੀ ਤੇ ਮੇਰੇ ਬੱਚੇ ਆ, ਮੈਂ ਉਹਨਾਂ ਦੇ ਕੋਲ ਹੀ ਰਹੂੰਗਾ। ਦੁੱਖ ਸੁੱਖ ਵੇਲੇ ਮੇਰੀ ਘਰਵਾਲੀ ਕਹਿਣ ਲੱਗੀ ਕਿ ਕੋਈ ਨਹੀਂ, ਤੂੰ ਬਾਹਰ ਜਾ ਕੇ ਕਮਾਈ ਕਰ, ਮੇਰੇ ਕੋਲ ਡੈਡੀ ਹੈਗਾ। ਮੇਰੀ ਸਾਲੀ ਤੇ ਉਹਦਾ ਘਰ ਵਾਲਾ ਸਾਡੇ ਘਰੇ ਬੜੇ ਆਉਣ ਜਾਣ ਲੱਗ ਪਏ ਸੀ। ਮੈਂ ਵੀ ਫਿਰ ਬਾਹਰ ਚਲਾ ਗਿਆ ਸੀ ਕਿ ਚਾਰ ਪੈਸੇ ਕਮਾ ਲਿਆਉਂਗਾ ਧੀਆਂ ਜੋਗੇ, ਮੇਰੀ ਘਰਵਾਲੀ ਵੀ ਖੁਸ਼ ਹੋਊਗੀ ਤੇ ਅਸੀਂ ਤੀਜਾ ਬੱਚਾ ਫਿਰ ਲਵਾਂਗੇ। ਪਰ ਮਗਰੋਂ ਹੀ ਇੱਕ ਦਿਨ ਮੈਂ ਫੋਨ ਲਾਇਆ ਤੇ ਮੇਰੀ ਘਰਵਾਲੀ ਇਕੱਲੀ ਬੈਠੀ ਸੀ ਤੇ ਉਹਦਾ ਜੀਜਾ ਆਇਆ ਹੋਇਆ ਸੀ। ਕਹਿਣ ਲੱਗੀ ਕਿ ਭਾਜੀ ਇਨਵਰਟਰ ਠੀਕ ਕਰਨ ਲਈ ਆਇਆ ਹੋਇਆ, ਇਨਵੇਟਰ ਖਰਾਬ ਆ। ਮੈਨੂੰ ਸ਼ੱਕ ਜਿਹਾ ਹੋ ਗਿਆ ਸੀ ਕਿਉਂਕਿ ਮੈਨੂੰ ਉਹ ਪਹਿਲਾਂ ਪਹਿਲਾਂ ਤੋਂ ਹੀ ਚੰਗਾ ਨਹੀਂ ਲੱਗਦਾ ਸੀ। ਇਹਨਾਂ ਗੱਲਾਂ ਦਾ ਕਰਕੇ ਮੈਂ ਵੀ ਕੰਮਕਾਰ ਛੱਡ ਕੇ ਫਿਰ ਘਰੇ ਆ ਗਿਆ ਸੀ। ਘਰੇ ਆ ਕੇ ਮੈਂ ਕੋਈ ਵੀ ਕੰਮ ਨਹੀਂ ਕਰਦਾ ਹੁੰਦਾ ਸੀ, ਬਸ ਵਿਹਲਾ ਹੀ ਰਹਿੰਦਾ ਸੀ। ਮੇਰਾ ਡੈਡੀ ਵੀ ਠੇਕੇ ਤੋਂ ਹਟ ਗਿਆ ਸੀ, ਠੇਕੇ ਦਾ ਕੰਮ ਬੰਦ ਕਰ ਦਿੱਤਾ ਸੀ। ਇੱਕ ਗਾਂ ਰੱਖ ਕੇ ਬਸ ਉਹਨੂੰ ਹੀ ਪੱਠੇ ਪਾਉਂਦਾ ਸੀ ਤੇ ਘਰੇ ਦੁੱਧ ਦਾ ਗੁਜ਼ਾਰਾ ਚੱਲਦਾ ਹੁੰਦਾ ਸੀ। ਮੈਂ ਜਦੋਂ ਘਰੇ ਆਇਆ ਤਾਂ ਮੇਰੀ ਘਰਵਾਲੀ ਨੇ ਮੈਨੂੰ ਇੱਕ ਵਾਰ ਵੀ ਆਪਣੇ ਲਾਗੇ ਨਹੀਂ ਲੱਗਣ ਦਿੱਤਾ। ਮੈਂ ਉਹਨੂੰ ਬੜਾ ਪਿਆਰ ਕਰਨਾ ਚਾਹੁੰਦਾ ਸੀ, ਪਰ ਉਹ ਤਾਂ ਮੇਰੇ ਨਾਲ ਅੱਖ ਹੀ ਨਹੀਂ ਮਿਲਾਉਂਦੀ ਸੀ। ਬਸ ਆਪਣੀ ਭੈਣ ਤੇ ਜੀਜੇ ਦੇ ਹੀ ਗੁਣ ਗਾਉਂਦੀ ਰਹਿੰਦੀ ਸੀ। ਇੱਕ ਦਿਨ ਮੈਨੂੰ ਗੱਲਾਂ-ਗੱਲਾਂ ਵਿੱਚ ਕਹਿਣ ਲੱਗੀ ਕਿ ਅਸੀਂ ਨਿਆਣਾ ਨਹੀਂ ਲੈਣਾ, ਕੁੜੀਆਂ ਦੇ ਵਿਆਹ ਹੋ ਜਾਣੇ ਆ ਤੇ ਮੈਂ ਆਪਣੀ ਭੈਣ ਦਾ ਮੁੰਡਾ ਆਪਣੇ ਕੋਲ ਇੱਕ ਰੱਖ ਲੈਣਾ। ਮੈਨੂੰ ਇਸ ਗੱਲ ਤੇ ਬੜਾ ਗੁੱਸਾ ਆਇਆ ਸੀ ਕਿ ਆਪਣਾ ਨਿਆਣਾ ਲੈਣ ਵਾਰੀ ਤਾਂ ਇਹਨੂੰ ਮੌਤ ਪੈ ਗਈ ਤੇ ਬੇਗਾਨੀ ਔਲਾਦ ਨੂੰ ਮੈਂ ਕਿਉਂ ਆਪਣੇ ਘਰ ਰੱਖਾਂ। ਮੈਂ ਆਪਣੀ ਘਰਵਾਲੀ ਨੂੰ ਸਿੱਧਾ ਹੀ ਮਨ੍ਹਾ ਕਰ ਦਿੱਤਾ ਕਿ ਮੈਂ ਕਿਸੇ ਦੀ ਭੈਣ ਦਾ ਮੁੰਡਾ ਨਹੀਂ ਇੱਥੇ ਰਹਿਣ ਦੇਣਾ, ਜੇ ਤੂੰ ਆਪਣਾ ਨਹੀਂ ਜੰਮ ਸਕਦੀ ਤੇ ਫਿਰ ਮੈਂ ਹੋਰ ਵੀ ਕਿਸੇ ਦਾ ਕਿਉਂ ਰੱਖਾਂ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਨਿਆਣੇ ਹੀ ਨਹੀਂ ਜੰਮੀ ਜਾਣੇ। ਮੈਂ ਉਹਨੂੰ ਕਹਿੰਦਾ ਸੀ ਕਿ ਕੋਈ ਗੱਲ ਨਹੀਂ, ਆਪਣੇ ਘਰ ਕਿਸੇ ਚੀਜ਼ ਦੀ ਕਮੀ ਨਹੀਂ। ਮੇਰੇ ਸਾਰੇ ਚਾਚੇ ਤਾਇਆਂ ਦੇ ਮੁੰਡਿਆਂ ਦੇ ਇੱਕ ਮੁੰਡਾ ਹੋ ਗਿਆ ਸੀ। ਮੈਨੂੰ ਬਹੁਤ ਵਧੀਆ ਫੀਲ ਹੁੰਦਾ ਸੀ। ਉਹਨਾਂ ਦੇ ਵੀ ਤਾਂ ਦੋ ਦੋ ਕੁੜੀਆਂ ਤੇ ਇੱਕ ਇੱਕ ਮੁੰਡਾ ਹੈਗਾ ਹੀ ਸੀ, ਉਹ ਵੀ ਤਾਂ ਰੋਟੀ ਖਾ ਕੇ ਹੀ ਸੌਂਦੇ ਆ। ਪਰ ਮੇਰੀ ਘਰਵਾਲੀ ਦੇ ਤਾਂ ਲੱਛਣ ਹੀ ਕੁਝ ਹੋਰ ਸੀ। ਮੈਂ ਇੱਕ ਦਿਨ ਸ਼ਰਾਬ ਪੀਤੀ ਤੇ ਘਰ ਲੜ ਪਿਆ। ਮੈਂ ਲੜ ਕੇ ਆਪਣੀ ਘਰਵਾਲੀ ਨਾਲ ਬੜੀ ਕਲੇਸ਼ ਕੀਤੀ। ਮੇਰਾ ਡੈਡੀ ਤਾਂ ਹਰ ਵੇਲੇ ਆਪਣੀ ਨੂੰਹ ਦੇ ਗੁਣ ਗਾਉਂਦਾ ਸੀ। ਉਹਨਾਂ ਦੋਨਾਂ ਦੀ ਇੱਕੋ ਹੀ ਗੱਲ ਹੁੰਦੀ ਸੀ, ਸਾਰੇ ਉਹਦੇ ਵੱਲ ਦੀ ਹੀ ਗੱਲ ਕਰਦੇ ਸੀ ਤੇ ਮੈਨੂੰ ਹੀ ਮਾੜਾ ਕਹਿੰਦੇ ਹੁੰਦੇ ਸੀ। ਮੈਨੂੰ ਚੰਗਾ ਨਹੀਂ ਲੱਗਦਾ ਹੁੰਦਾ ਸੀ। ਇੱਕ ਦਿਨ ਮੈਨੂੰ ਸਾਰਿਆਂ ਨੇ ਰਲ ਕੇ ਬੜਾ ਕੁੱਟਿਆ ਸੀ ਕਿ ਮੈਂ ਦਾਰੂ ਪੀ ਕੇ ਘਰੇ ਕਲੇਸ਼ ਕਰਦਾ।
ਮੇਰੀ ਘਰ ਵਾਲੀ ਇੱਕ ਦੀਆਂ ਚਾਰ ਗੱਲਾਂ ਬਣਾ ਕੇ ਦੱਸਦੀ ਹੁੰਦੀ ਸੀ। ਬੜੀ ਚਾਲਬਾਜ਼ ਜਨਾਨੀ ਨਿਕਲੀ ਸੀ। ਮੈਨੂੰ ਉਹਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਸੀ। ਇੱਕ ਦਿਨ ਮੈਂ ਦੇਖਿਆ, ਮੈਂ ਦੁਪਹਿਰ ਜਿਹੇ ਨੂੰ ਘਰੇ ਆਇਆ ਸੀ। ਉਸ ਵੇਲੇ ਉਹਦਾ ਜੀਜਾ ਘਰੇ ਆਇਆ ਹੋਇਆ ਸੀ। ਨਿਆਣੇ ਸਕੂਲ ਗਏ ਸੀ। ਜੀਜਾ ਇਕੱਲਾ ਹੀ ਘਰੇ ਸੀ। ਮੇਰੀ ਘਰ ਵਾਲੀ ਉਹਨੂੰ ਚਾਹ ਬਣਾ ਕੇ ਦਿੰਦੀ ਸੀ। ਮੈਂ ਵੀ ਘਰ ਆ ਕੇ ਗੇਟ ਖੜਕਾਇਆ ਤੇ ਕਿੰਨਾ ਚਿਰ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਜਦੋਂ ਮੈਂ ਕਿੰਨਾ ਟਾਈਮ ਗੇਟ ਖੜਕਾਇਆ ਤਾਂ ਮੇਰੀ ਘਰ ਵਾਲੀ ਨੇ ਗੇਟ ਖੋਲ੍ਹਿਆ। ਕਹਿਣ ਲੱਗੀ ਕਿ ਤੂੰ ਕਦੋਂ ਆ ਗਿਆ, ਸਾਰੀ ਦਿਹਾੜੀ ਤਾਂ ਪੂਰੀ ਲਾ ਕੇ ਆ ਜਾਂਦਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਅੱਜ ਆਪਣੇ ਘਰੇ ਕਿਹੜਾ ਕੋਈ ਹੈਗਾ, ਆਪਾਂ ਕੁਝ ਘੜੀ ਪਿਆਰ ਕਰ ਲਵਾਂਗੇ। ਮੈਂ ਬੜੇ ਪਿਆਰ ਜਿਹੇ ਨਾਲ ਉਹਨੂੰ ਇੱਦਾਂ ਕਿਹਾ ਸੀ। ਉਹ ਕਹਿਣ ਲੱਗੀ ਕਿ ਮੈਂ ਨਹੀਂ ਕੋਈ ਪਿਆਰ ਪਿਊਰ ਕਰਨਾ, ਆਪਦਾ ਪਿਆਰ ਆਪਣੇ ਕੋਲ ਹੀ ਰੱਖ ਤੇ ਆਪਣੇ ਕੰਮ ਤੇ ਜਾ। ਮੈਂ ਧੱਕੇ ਨਾਲ ਹੀ ਘਰੇ ਵੜ ਗਿਆ ਤੇ ਹੱਥ ਮੂੰਹ ਧੋ ਕੇ ਅੰਦਰ ਗਿਆ। ਮੇਰਾ ਜੀਜਾ ਆਰਾਮ ਨਾਲ ਬੈੱਡ ਤੇ ਪਿਆ ਸੀ। ਮੇਰੀ ਘਰ ਵਾਲੀ ਤਾਂ ਮੈਨੂੰ ਬੈੱਡ ਤੇ ਪੈਣ ਨਹੀਂ ਦਿੰਦੀ ਸੀ। ਮੇਰੇ ਲਈ ਤਾਂ ਵੱਖਰਾ ਮੰਜਾ ਲਾਇਆ ਹੁੰਦਾ ਸੀ। ਮੈਂ ਮੰਜੇ ਤੇ ਹੀ ਸੌਂਦਾ ਹੁੰਦਾ ਸੀ। ਉਹ ਨਿਆਣੇ ਲੈ ਕੇ ਬੈੱਡ ਤੇ ਪੈਂਦੀ ਸੀ ਤੇ ਆਪਣੇ ਜੀਜੇ ਨੂੰ ਬੈੱਡ ਤੇ ਬਿਠਾਇਆ ਹੋਇਆ ਸੀ। ਇਹ ਦੇਖ ਕੇ ਤਾਂ ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਉਦੋਂ ਤਾਂ ਉਹਨੂੰ ਕੁਝ ਨਹੀਂ ਕਿਹਾ। ਜਦੋਂ ਮੈਂ ਘਰੇ ਗਿਆ ਤਾਂ ਉਹਦੇ ਜੀਜੇ ਦੇ ਵੀ ਰੰਗ ਉੱਡ ਗਏ ਕਿ ਮੈਂ ਕਿੱਥੋਂ ਆ ਗਿਆ। ਮੇਰੀ ਘਰ ਵਾਲੀ ਨੇ ਪਹਿਲਾਂ ਉਹਨੂੰ ਚਾਹ ਫੜਾਈ ਤੇ ਮੈਨੂੰ ਕਿੰਨਾ ਟਾਈਮ ਬਾਅਦ ਹੀ ਚਾਹ ਫੜਾਈ। ਜਦੋਂ ਮੈਂ ਦੋ ਤਿੰਨ ਵਾਰ ਕਿਹਾ ਕਿ ਅਮਨ ਮੈਨੂੰ ਵੀ ਚਾਹ ਫੜਾ ਦੇ, ਤਾਂ ਮੈਨੂੰ ਫਿਰ ਚਾਹ ਫੜਾਈ ਸੀ ਤੇ ਆਪ ਆਪਣੇ ਜੀਜੇ ਨਾਲ ਬੈਠ ਕੇ ਚਾਹ ਪੀਣ ਲੱਗ ਪਈ ਤੇ ਮੈਨੂੰ ਮੰਜੇ ਤੇ ਬਿਠਾ ਦਿੱਤਾ। ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ। ਉਸ ਰਾਤ ਮੈਂ ਬੜੀ ਸ਼ਰਾਬ ਪੀਤੀ ਸੀ। ਮੈਨੂੰ ਪਤਾ ਲੱਗ ਗਿਆ ਕਿ ਇਹ ਆਪਣੇ ਜੀਜੇ ਨਾਲ ਹੀ ਸੈੱਟ ਆ ਤੇ ਮੈਂ ਤਾਂ ਕੰਮ ਤੇ ਸਵੇਰ ਨੂੰ ਚਲਾ ਜਾਣਾ ਤੇ ਸ਼ਾਮ ਨੂੰ ਹੀ ਆਉਂਦਾ। ਮੇਰਾ ਡੈਡੀ ਵੀ ਘਰੇ ਨਹੀਂ ਹੁੰਦਾ ਸੀ, ਉਹ ਵੀ ਤਾਂ ਘਰੋਂ ਬਾਹਰ ਹੀ ਰਹਿੰਦਾ ਤੇ ਇਹ ਜੀਜੇ ਨੂੰ ਸੱਦ ਕੇ ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ। ਮੈਂ ਨਸ਼ਾ ਕਰਨ ਲੱਗ ਪਿਆ। ਹੌਲੀ ਹੌਲੀ ਮੈਂ ਇੰਨਾ ਨਸ਼ਾ ਕਰਨ ਲੱਗ ਪਿਆ ਕਿ ਮੇਰੇ ਵਿੱਚ ਹਿੰਮਤ ਹੀ ਨਹੀਂ ਰਹੀ ਕਿ ਮੈਂ ਨਸ਼ੇ ਤੋਂ ਬਿਨਾਂ ਤਾਂ ਹੁਣ ਮਰਦਾ ਜਾਂਦਾ ਸੀ। ਮੈਂ ਆਪਣੀ ਘਰਵਾਲੀ ਦੇ ਲੱਛਣਾਂ ਤੋਂ ਨਸ਼ਾ ਕਰ ਕਰਕੇ ਆਪਣੀ ਜ਼ਿੰਦਗੀ ਤੇ ਆਪਣਾ ਹੁਸਨ ਸਭ ਕੁਝ ਗਵਾ ਲਿਆ ਸੀ। ਮੇਰੀ ਜ਼ਿੰਦਗੀ ਤਾਂ ਇੱਕ ਨਰਕ ਹੀ ਬਣ ਕੇ ਰਹਿ ਗਈ ਸੀ। ਇੱਕ ਦਿਨ ਮੈਂ ਆਪਣਾ ਸਮਾਨ ਚੱਕਿਆ ਤੇ ਘਰੋਂ ਚਲਾ ਗਿਆ ਸੀ। ਮੈਂ ਆਪਣੀ ਭੂਆ ਦੇ ਕੋਲ ਜਾ ਕੇ ਰਹਿਣ ਲੱਗ ਪਿਆ। ਉੱਥੇ ਜਾ ਕੇ ਮੈਂ ਕੰਮ ਤੇ ਲੱਗਿਆ ਰਿਹਾ। ਥੋੜ੍ਹੇ ਦਿਨਾਂ ਨੂੰ ਦੀਵਾਲੀ ਸੀ, ਮੈਂ ਮਹੀਨਾ ਕੁ ਪਹਿਲਾਂ ਹੀ ਚਲਾ ਗਿਆ ਸੀ। ਉੱਥੇ ਮੈਂ ਚੰਗੀ ਕਮਾਈ ਕੀਤੀ ਤੇ ਪੈਸੇ ਜੋੜੇ ਸੀ। ਭੂਆ ਕਹਿਣ ਲੱਗੀ ਕਿ ਆਪਣੇ ਲਈ ਨਾਲੇ ਤੇਰੇ ਨਿਆਣੇ ਦਿਨ ਤਿਉਹਾਰ ਤੇ ਖੁਸ਼ ਹੋਣਗੇ ਤੇ ਉਹਨਾਂ ਨੂੰ ਘਰੇ ਕੋਈ ਚੀਜ਼ ਲਿਆ ਕੇ ਦੇਈਂ। ਮੈਂ ਵੀ ਦਸ ਹਜ਼ਾਰ ਰੁਪਏ ਉੱਥੋਂ ਲੈ ਕੇ ਘਰੇ ਆਇਆ। ਮੇਰੀ ਘਰ ਵਾਲੀ ਨੇ ਪੈਸੇ ਫੜ ਲਏ ਪਰ ਮੇਰੀ ਇੱਜ਼ਤ ਨਹੀਂ ਕੀਤੀ। ਮੈਨੂੰ ਰੋਟੀ ਪਾਣੀ ਵੀ ਨਹੀਂ ਪੁੱਛਿਆ। ਮੈਨੂੰ ਬੜਾ ਗੁੱਸਾ ਆਇਆ।
ਮੈਂ ਦੀਵਾਲੀ ਤੇ ਫਿਰ ਇੰਨੀ ਦਾਰੂ ਪੀਤੀ ਕਿ ਮੈਨੂੰ ਆਪਣੀ ਹੋਸ਼ ਹੀ ਨਹੀਂ ਰਹੀ। ਮੇਰੀ ਘਰਵਾਲੀ ਨੇ ਪੈਸੇ ਫੜੇ ਤੇ ਉਲਟਿਆਂ ਮੈਨੂੰ ਕਹਿਣ ਲੱਗੀ ਕਿ ਇਹ ਕੰਜਰ ਕੀ ਲੈ ਕੇ ਆਇਆ, ਇਹਨੇ ਤਾਂ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ। ਮੈਂ ਫਿਰ ਆਪਣੀ ਭੂਆ ਨਾਲ ਫੋਨ ਤੇ ਗੱਲ ਕੀਤੀ, ਉਹਨੂੰ ਵੀ ਦੱਸਿਆ ਕਿ ਮੈਂ ਪੈਸੇ ਲਿਆ ਕੇ ਇਹਨੂੰ ਫੜਾਏ ਆ, ਜਦ ਕਿ ਇਹ ਤਾਂ ਮੰਨਦੀ ਹੀ ਨਹੀਂ ਸੀ। ਮੇਰੀ ਘਰਵਾਲੀ ਤਾਂ ਪੈਰਾਂ ਤੇ ਹੀ ਮੁੱਕਰ ਗਈ, ਕਹਿੰਦੀ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ, ਅਸੀਂ ਦਿਨ ਤਿਉਹਾਰ ਕਿੱਥੋਂ ਦੇਖੀਏ। ਮੇਰਾ ਡੈਡੀ ਮੇਰੇ ਨਾਲ ਬੜਾ ਲੜਿਆ ਤੇ ਫਿਰ ਮੈਨੂੰ ਸਾਰਿਆਂ ਜਾਣਿਆਂ ਨੇ ਬੜਾ ਕੁੱਟਿਆ ਸੀ। ਸਾਰਾ ਟੱਬਰ ਮੈਨੂੰ ਕੁੱਟਣ ਲੱਗ ਜਾਂਦਾ ਹੁੰਦਾ ਸੀ। ਮੈਂ ਇੱਦਾਂ ਦਾ ਹੈ ਵੀ ਨਹੀਂ ਸੀ ਜਿੱਦਾਂ ਦਾ ਮੈਨੂੰ ਬਣਾ ਦਿੱਤਾ ਸੀ। ਮੈਂ ਮਹੀਨਾ ਮਹੀਨਾ ਘਰੋਂ ਬਾਹਰ ਰਹਿੰਦਾ, ਕਦੀ ਛੇ ਛੇ ਮਹੀਨੇ ਘਰੋਂ ਬਾਹਰ ਰਹਿੰਦਾ ਸੀ ਤੇ ਆਪਣਾ ਕੰਮ ਕਰਕੇ ਆਪ ਹੀ ਗੁਜ਼ਾਰਾ ਕਰਦਾ ਸੀ। ਮੇਰੀ ਘਰਵਾਲੀ ਪੈਸਿਆਂ ਤੋਂ ਤਾਂ ਲੈ ਕੇ ਮੁੱਕਰ ਜਾਂਦੀ ਸੀ, ਆਪਣਾ ਪਿੱਛਾ ਪਾਲਦੀ ਸੀ। ਮੈਂ ਵੀ ਫਿਰ ਪੈਸੇ ਦੇਣੋਂ ਹਟ ਗਿਆ। ਮੇਰੀ ਘਰਵਾਲੀ ਤਾਂ ਬਸ ਆਪਣੇ ਜੀਜੇ ਤੇ ਆਪਣੀ ਭੈਣ ਦੇ ਹੀ ਗੁਣ ਗਾਉਂਦੀ ਸੀ ਤੇ ਕਹਿਣ ਲੱਗ ਜਾਂਦੀ ਕਿ ਮੇਰਾ ਜੀਜਾ ਮੇਰੇ ਭਰਾ ਵਰਗਾ, ਜਦ ਕਿ ਉਹਦੇ ਆਪਣੇ ਭਰਾ ਭਰਜਾਈ ਨਾਲ ਤਾਂ ਬਣਦੀ ਨਹੀਂ ਸੀ। ਉਹਦੀ ਭਰਜਾਈ ਤਾਂ ਉਹਨੂੰ ਦੇਖਣਾ ਵੀ ਚੰਗਾ ਨਹੀਂ ਸਮਝਦੀ ਸੀ। ਉਹ ਤਾਂ ਕਹਿੰਦੀ ਸੀ ਕਿ ਉਹਦੀ ਲੋਹੜੀ ਦੀਵਾਲੀ ਵੀ ਲੈ ਕੇ ਨਹੀਂ ਆਈ। ਬਸ ਇੱਕ ਭੈਣ ਹੀ ਸੀ ਜੋ ਮਾੜਾ ਮੋਟਾ ਕਿਸੇ ਦਿਨ ਤਿਉਹਾਰ ਤੇ ਆ ਜਾਂਦੀ ਹੁੰਦੀ ਸੀ। ਫਿਰ ਮੇਰੇ ਡੈਡੀ ਨੇ ਮੇਰੀ ਘਰਵਾਲੀ ਦੇ ਕਹਿਣ ਤੇ ਉਹਨੂੰ ਨਵੀਂ ਸਕੂਟਰੀ ਕਢਵਾ ਕੇ ਦਿੱਤੀ। ਉਹ ਤਾਂ ਬੜੀ ਮੌਜ ਨਾਲ ਆਉਂਦੀ ਤੇ ਜਾਂਦੀ ਹੁੰਦੀ ਸੀ। ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਪਹਿਲਾਂ ਤਾਂ ਸਾਡੇ ਨਾਲ ਜਾਂਦੀ ਸੀ, ਹੁਣ ਇਕੱਲੀ ਪਤਾ ਨਹੀਂ ਕਿੱਥੇ ਕਿੱਥੇ ਜਾਂਦੀ ਸੀ ਤੇ ਕਦੋਂ ਆਉਂਦੀ ਸੀ। ਉਹਨੂੰ ਨਾ ਕੋਈ ਪੁੱਛਣ ਵਾਲਾ ਸੀ ਤੇ ਨਾ ਹੀ ਕੋਈ ਰੋਕਣ ਵਾਲਾ ਸੀ। ਉਹ ਇਕੱਲੀ ਜਨਾਨੀ ਸਾਡੇ ਦੋਵਾਂ ਬੰਦਿਆਂ ਤੇ ਭਾਰੀ ਪੈ ਗਈ ਸੀ। ਉਹ ਤਾਂ ਕੋਈ ਗੱਲ ਹੀ ਨਹੀਂ ਕਰਨ ਦਿੰਦੀ ਸੀ। ਮੇਰਾ ਡੈਡੀ ਵੀ ਉਹਦੇ ਥੱਲੇ ਲੱਗ ਕੇ ਰਹਿ ਗਿਆ ਸੀ। ਉਹ ਤਾਂ ਕਿਸੇ ਨੂੰ ਟਿੱਚ ਕਰਕੇ ਨਹੀਂ ਜਾਣਦੀ ਹੁੰਦੀ ਸੀ। ਇੱਕ ਦਿਨ ਮੈਂ ਅਚਾਨਕ ਘਰੇ ਆ ਗਿਆ ਤੇ ਮੇਰੀ ਘਰਵਾਲੀ ਨੇ ਮੈਨੂੰ ਰੋਟੀ ਪਾਣੀ ਤੱਕ ਨਹੀਂ ਪੁੱਛਿਆ। ਰੋਟੀ ਪੱਕੀ ਹੋਈ ਸੀ, ਮੈਂ ਚੱਕ ਕੇ ਆਪ ਹੀ ਖਾ ਲਈ। ਮੈਨੂੰ ਕਹਿਣ ਲੱਗੀ ਕਿ ਮੇਰੀਆਂ ਰੋਟੀਆਂ ਨੂੰ ਹੱਥ ਨਹੀਂ ਲਾਉਣਾ, ਮੈਂ ਤੇਰੇ ਵਾਸਤੇ ਨਹੀਂ ਲਾਈਆਂ। ਮੈਂ ਕਿਹਾ ਕਿ ਫਿਰ ਮੈਂ ਕਿੱਥੋਂ ਖਾਵਾਂ, ਤੈਨੂੰ ਵੀ ਤਾਂ ਵਿਆਹ ਕੇ ਹੀ ਲਿਆਇਆ। ਕਹਿੰਦੀ ਮੇਰਾ ਘਰ ਆ, ਸਭ ਕੁਝ ਮੇਰਾ, ਜਿੱਥੋਂ ਮਰਜ਼ੀ ਖਾ। ਮੈਂ ਕਿਹਾ ਕਿ ਤੂੰ ਤੂੰ ਇਹ ਸਭ ਕੁਝ ਕਿੱਥੋਂ ਲੈ ਕੇ ਆਈ ਆਂ? ਮੈਂ ਤੈਨੂੰ ਵਿਆਹ ਕੇ ਲਿਆਇਆ ਤਾਂ ਹੀ ਸਭ ਕੁਝ ਤੇਰਾ ਹੋਇਆ, ਤੂੰ ਕਿੱਥੋਂ ਲੈ ਕੇ ਆਈ ਆਂ? ਤੂੰ ਕਿਹੜਾ ਕੋਈ ਹੋਰ ਖਸਮ ਕੀਤਾ ਜਿਹੜਾ ਤੈਨੂੰ ਕੋਈ ਹੋਰ ਇਹ ਸਭ ਕੁਝ ਦੇ ਗਿਆ? ਇੰਨਾ ਸੋਹਣਾ ਘਰ ਤੇ ਤੂੰ ਆਪਣੀ ਜ਼ਿੰਦਗੀ ਵਿੱਚ ਦੇਖਿਆ ਵੀ ਨਹੀਂ ਹੋਣਾ, ਕਿਉਂਕਿ ਉਹਦਾ ਆਪਣਾ ਵੀ ਕੋਈ ਚੰਗਾ ਘਰ ਨਹੀਂ ਸੀ। ਉਹਦੀ ਭਰਜਾਈ ਨੇ ਕੰਮ ਕਰਕੇ ਹੀ ਆਪਣਾ ਘਰ ਨੂੰ ਬਣਾਇਆ ਤੇ ਸਵਾਰਿਆ ਸੀ। ਇਹ ਤਾਂ ਬਸ ਐਕਸ਼ਨ ਮਾਰਨ ਜੋਗੀ ਸੀ। ਮੇਰੀ ਘਰਵਾਲੀ ਤੋਂ ਮੇਰਾ ਮਨ ਜਿਹਾ ਭਰ ਗਿਆ ਸੀ। ਮੈਂ ਰੋਜ਼ ਦਾਰੂ ਪੀ ਕੇ ਉਹਨੂੰ ਲੜਦਾ ਹੁੰਦਾ ਸੀ। ਹੌਲੀ ਹੌਲੀ ਮੈਂ ਸੋਚਿਆ ਕਿ ਚੱਲ ਦਾਰੂ ਛੱਡ ਦਿੰਨਾ। ਮੈਂ ਦਾਰੂ ਛੱਡੀ ਤੇ ਇਕੱਲੇ ਕੈਪਸੂਲ ਤੇ ਡੋਡੇ ਖਾਣ ਲੱਗ ਪਿਆ। ਫਿਰ ਵੀ ਮੇਰੇ ਘਰ ਵਾਲੀ ਮੇਰੇ ਤੋਂ ਖੁਸ਼ ਨਹੀਂ ਸੀ। ਉਹ ਤਾਂ ਮੈਨੂੰ ਲਾਗੇ ਲੱਗਣ ਹੀ ਨਹੀਂ ਦਿੰਦੀ ਸੀ।
ਇੱਕ ਦਿਨ ਉਹਦੀ ਸਕੂਟਰੀ ਖਰਾਬ ਹੋ ਗਈ ਤੇ ਉਹਨੇ ਆਪਣੀ ਸਕੂਟਰੀ ਠੀਕ ਕਰਾਉਣ ਨੂੰ ਜੀਜੇ ਤੇ ਉਹਦੇ ਮੁੰਡੇ ਨੂੰ ਘਰੇ ਸੱਦਿਆ। ਉਹ ਰਾਤ ਨੂੰ ਸਾਢੇ ਕੁ ਅੱਠ ਵਜੇ ਆਏ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਥੋੜ੍ਹਾ ਟਾਈਮ ਨਾਲ ਆ ਜਾਣਾ ਸੀ। ਕਹਿਣ ਲੱਗੇ ਕਿ ਅਸੀਂ ਕੰਮ ਤੇ ਗਏ ਸੀ ਤਾਂ ਟਾਈਮ ਨਹੀਂ ਲੱਗਿਆ। ਮੈਂ ਚੁੱਪ ਕਰਕੇ ਪੈ ਗਿਆ ਸੀ। ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਅੱਜ ਮੇਰਾ ਪਿਆਰ ਕਰਨ ਨੂੰ ਬੜਾ ਦਿਲ ਕਰਦਾ, ਮੈਂ ਤੇਰੇ ਨਾਲ ਪਿਆਰ ਕਰਨਾ ਚਾਹੁੰਦਾ। ਕਹਿੰਦੀ, ਮੇਰੇ ਤੋਂ ਪਰੇ ਹੋ ਕੇ ਬੈਠ। ਮੈਨੂੰ ਲਾਹ ਲਾਹ ਕੇ ਸੁੱਟਦੀ ਸੀ, ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ ਸੀ। ਮੈਂ ਚੁੱਪ ਕਰਕੇ ਆਪਣੇ ਮੰਜੇ ਤੇ ਪੈ ਗਿਆ। ਫਿਰ ਜਦੋਂ ਉਹਦਾ ਜੀਜਾ ਤੇ ਉਹਦਾ ਮੁੰਡਾ ਆਏ ਤਾਂ ਮੇਰੀ ਘਰਵਾਲੀ ਨੇ ਜੀਜੇ ਨੂੰ ਆਪਣੇ ਲਾਗੇ ਬੈੱਡ ਦੇ ਕੋਲ ਦੀਵਾਨ ਬੈੱਡ ਖਿੱਚ ਕੇ ਲੰਮੇ ਪਾਇਆ। ਆਪ ਕੁੜੀਆਂ ਤੇ ਮੁੰਡਿਆਂ ਨੂੰ ਲੈ ਕੇ ਉਹਦੇ ਨਾਲ ਹੀ ਕਮਰੇ ਵਿੱਚ ਪੈ ਗਈ ਤੇ ਮੈਂ ਬਾਹਰ ਲੌਬੀ ਵਿੱਚ ਪਿਆ ਸੀ ਤੇ ਮੇਰੀ ਘਰਵਾਲੀ ਆਪਣੇ ਜੀਜੇ ਨਾਲ ਕਮਰੇ ਦੇ ਅੰਦਰ ਪਈ ਸੀ। ਮੈਨੂੰ ਦੇਖ ਕੇ ਬੜਾ ਗੁੱਸਾ ਚੜ੍ਹਿਆ। ਮੈਂ ਜਾ ਕੇ ਬੂਹਾ ਖੋਲ੍ਹ ਦਿੱਤਾ ਤੇ ਲਾਈਟ ਬੁਝਾ ਕੇ ਹੀ ਉਹ ਹੌਲੀ-ਹੌਲੀ ਗੱਲਾਂ ਕਰਦੇ ਸੀ। ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ। ਮੈਨੂੰ ਖਿਝ ਚੜ੍ਹੀ ਜਾਂਦੀ ਸੀ। ਉਸੇ ਰਾਤ ਮੈਂ ਬੜੀ ਦਾਰੂ ਪੀਤੀ ਤੇ ਆਪਣੀ ਘਰਵਾਲੀ ਨਾਲ ਲੜ ਪਿਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਇਹ ਤਾਂ ਮੇਰੇ ਨਾਲ ਕਲੇਸ਼ ਕਰਦਾ ਬਿਨਾਂ ਗੱਲ ਦੇ। ਮੈਂ ਉਹਨੂੰ ਕੁਝ ਵੀ ਨਹੀਂ ਕਿਹਾ। ਮੇਰੀ ਘਰਵਾਲੀ ਨੇ ਮੇਰੇ ਸਿਰ ਵਿੱਚ ਕੂੰਡੇ ਦੀ ਘੋਟਣੀ ਜਿਹੀ ਮਾਰੀ ਤੇ ਮੇਰਾ ਸਿਰ ਪਾਟ ਗਿਆ। ਮੈਨੂੰ ਕੋਈ ਸੁਰਤ ਨਹੀਂ ਸੀ। ਮੇਰਾ ਵੱਡਾ ਭਰਾ ਮੈਨੂੰ ਚੱਕ ਕੇ ਡਾਕਟਰ ਦੇ ਕੋਲ ਲੈ ਗਿਆ। ਉਹਨੇ ਮੇਰੇ ਪੱਟੀ ਕਰਾਈ, ਫਿਰ ਮੈਂ ਹੋਸ਼ ਜਿਹੀ ਵਿੱਚ ਆ ਗਿਆ। ਮੈਂ ਵੀ ਸਾਰਿਆਂ ਨੂੰ ਦੱਸ ਦਿੱਤਾ ਕਿ ਇਹ ਆਪ ਆਪਣੇ ਜੀਜੇ ਨਾਲ ਰੰਗ ਰਲੀਆਂ ਮਨਾਉਂਦੀ ਆ ਤੇ ਮੈਨੂੰ ਹੱਥ ਨਹੀਂ ਲਾਉਣ ਦਿੰਦੀ ਤੇ ਜੀਜੇ ਦੇ ਨਾਲ ਬੈੱਡ ਤੇ ਨਾਲ ਬੈੱਡ ਲਾ ਕੇ ਸੌਂਦੀ ਆ, ਮੈਨੂੰ ਬਾਹਰ ਮੰਜੇ ਤੇ ਇਕੱਲੇ ਨੂੰ ਪਾਉਂਦੀ ਆ। ਮੇਰੇ ਵਾਰੀ ਨਿਆਣੇ ਵੀ ਜਾਗਦੇ ਹੁੰਦੇ ਆ ਤੇ ਜੀਜੇ ਵਾਰੀ ਨਿਆਣੇ ਵੀ ਸੌਂ ਜਾਂਦੇ ਆ। ਮੇਰੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਸਾਰੇ ਲੋਕਾਂ ਨੇ ਮੂੰਹ ਤੇ ਹੱਥ ਰੱਖ ਲਏ ਸੀ। ਮੇਰੀ ਘਰਵਾਲੀ ਇੰਨੀ ਬੇਸ਼ਰਮ ਸੀ ਕਿ ਕੁਝ ਵੀ ਨਹੀਂ ਬੋਲੀ। ਫਿਰ ਮੇਰੇ ਡੈਡੀ ਨੇ ਪੁਲਿਸ ਸੱਦੀ ਤੇ ਮੈਨੂੰ ਥਾਣੇ ਫੜਾ ਦਿੱਤਾ ਕਿ ਮੈਂ ਘਰੇ ਕਲੇਸ਼ ਕਰਦਾ, ਮੇਰੀ ਘਰਵਾਲੀ ਨਾਲ ਲੜਦਾ। ਮੈਂ ਪੁਲਿਸ ਵਾਲਿਆਂ ਨੂੰ ਸਭ ਕੁਝ ਦੱਸਿਆ। ਪੁਲਿਸ ਮੈਨੂੰ ਫੜ ਕੇ ਲੈ ਗਈ। ਮੈਂ ਸ਼ਰਾਬ ਪੀ ਕੇ ਤੰਗ ਕਰਦਾ ਸੀ। ਪੁਲਿਸ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੈਂ ਸ਼ਰਾਬੀ ਹਾਂ, ਨਸ਼ਾ ਪੱਤਾ ਕਰਦਾ, ਪਰ ਮੈਂ ਪੁਲਿਸ ਦੇ ਸਾਹਮਣੇ ਵੀ ਕਿਸੇ ਗੱਲ ਦੀ ਸ਼ਰਮ ਨਹੀਂ ਕੀਤੀ। ਮੈਂ ਸਭ ਕੁਝ ਦੱਸਿਆ ਕਿ ਮੇਰੀ ਘਰਵਾਲੀ ਆਪ ਆਪਣੇ ਜੀਜੇ ਨਾਲ ਸੈੱਟ ਆ ਤੇ ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ ਤੇ ਨਾ ਹੀ ਮੈਨੂੰ ਕੁਝ ਕਰਨ ਦਿੰਦੀ ਆ। ਪੁਲਿਸ ਵਾਲੇ ਵੀ ਮੇਰੀਆਂ ਗੱਲਾਂ ਤੋਂ ਹੱਸਦੇ ਸੀ ਕਿ ਇਹ ਕਿੱਦਾਂ ਦਾ ਬੰਦਾ ਜੋ ਆਪਣੀ ਘਰਵਾਲੀ ਬਾਰੇ ਸਾਰਾ ਕੁਝ ਸਾਰਿਆਂ ਨੂੰ ਦੱਸਦਾ ਪਿਆ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸੱਚ ਦੱਸਦਾ, ਮੈਂ ਝੂਠ ਨਹੀਂ ਦੱਸਦਾ। ਕੋਈ ਬੰਦਾ ਆਪਣੀ ਘਰਵਾਲੀ ਨੂੰ ਦੂਜੇ ਬੰਦੇ ਨਾਲ ਕਿੱਦਾਂ ਬਰਦਾਸ਼ਤ ਕਰ ਲਊ? ਮੈਂ ਆਪਣੀ ਘਰਵਾਲੀ ਨੂੰ ਦੂਜੇ ਬੰਦੇ ਨਾਲ ਕਿੱਦਾਂ ਬਰਦਾਸ਼ਤ ਕਰਾਂ?
ਮੈਨੂੰ ਉਹ ਤਲਾਕ ਦੇ ਦੇਵੇ, ਕੁੜੀਆਂ ਲਿਜਾਣੀਆਂ ਲੈ ਜਾਏ, ਚਾਹੇ ਛੱਡ ਕੇ ਜਾਣੀਆਂ ਛੱਡ ਜਾਵੇ, ਮੈਂ ਆਪੇ ਪਾਲ ਲਊਂਗਾ, ਪਰ ਮੈਂ ਤੇਰੇ ਨਾਲ ਨਹੀਂ ਰਹਿਣਾ। ਪਰ ਉਹ ਨਾ ਤਾਂ ਮੈਨੂੰ ਤਲਾਕ ਦਿੰਦੀ ਸੀ ਤੇ ਨਾ ਹੀ ਮੈਨੂੰ ਘਰੇ ਰਹਿਣ ਦਿੰਦੀ ਸੀ। ਇਕੱਲੀ ਰਹਿ ਕੇ ਹੀ ਖੁਸ਼ ਆ। ਮੇਰਾ ਡੈਡੀ ਤਾਂ ਸ਼ਹਿਰ ਵਿੱਚ ਕੰਮ ਤੇ ਲੱਗ ਗਿਆ ਸੀ ਤੇ ਉੱਥੇ ਹੀ ਰਹਿਣ ਲੱਗ ਪਿਆ। ਹੁਣ ਮੇਰੀ ਘਰਵਾਲੀ ਇਕੱਲੀ ਨਿਆਣੇ ਲੈ ਕੇ ਹੀ ਘਰੇ ਰਹਿੰਦੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਉਹਨੂੰ ਕਿੱਦਾਂ ਕਵਾਂ ਕਿ ਮੇਰੇ ਤੋਂ ਤਲਾਕ ਲੈ ਲਾ। ਨਾ ਤਾਂ ਤਲਾਕ ਲੈਂਦੀ ਆ ਤੇ ਨਾ ਹੀ ਘਰ ਛੱਡ ਕੇ ਜਾਂਦੀ ਆ। ਆਪਣੀ ਜ਼ਿੰਦਗੀ ਨੂੰ ਤਾਂ ਉਹ ਇੰਜੋਏ ਕਰਦੀ ਆ ਤੇ ਮੇਰੀ ਜ਼ਿੰਦਗੀ ਉਹਨੇ ਨਰਕ ਬਣਾ ਦਿੱਤੀ। ਮੈਂ ਕਦੀ ਕਿਤੇ ਜਾ ਕੇ ਰਹਿੰਦਾ ਤੇ ਕਦੀ ਕਿਤੇ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ। ਦੋਸਤੋ, ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਆਪਣੀ ਘਰਵਾਲੀ ਤੋਂ ਬੜਾ ਤੰਗ ਹਾਂ। ਮੈਂ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਜਿੱਦਾਂ ਦੀ ਘਰਵਾਲੀ ਮੇਰੀ ਆ, ਇੱਦਾਂ ਦੀ ਕਿਸੇ ਨੂੰ ਨਾ ਮਿਲੇ ਕਿ ਉਹਨੂੰ ਆਪਣੇ ਬੰਦੇ ਦੀ ਕਦਰ ਹੀ ਨਹੀਂ ਤੇ ਬੇਗਾਨੇ ਬੰਦਿਆਂ ਦੀ ਕਦਰ ਉਹ ਕਰਦੀ ਆ ਤੇ ਆਪਣੇ ਘਰ ਵਾਲੇ ਨੂੰ ਪੁੱਛਦੀ ਤੱਕ ਵੀ ਨਹੀਂ ਤੇ ਆਪ ਐਸ਼ ਪ੍ਰਸਤੀ ਦੀ ਜ਼ਿੰਦਗੀ ਬਤੀਤ ਕਰਦੀ ਆ। ਤੇ ਉਹਨੇ ਤਾਂ ਮੇਰੀ ਜ਼ਿੰਦਗੀ ਨਰਕ ਹੀ ਬਣਾ ਕੇ ਰੱਖ ਦਿੱਤੀ। ਆਪ ਤਾਂ ਆਪਣੇ ਜੀਜੇ ਨਾਲ ਆਪਣੀ ਹਵਸ ਪੂਰੀ ਕਰ ਲੈਂਦੀ ਸੀ, ਪਰ ਮੈਂ ਵਿਆਹਿਆ ਹੋ ਕੇ ਤੇ ਜਵਾਕ ਜੱਲਿਆਂ ਵਾਲਾ ਹੋ ਕੇ ਵੀ ਇੱਕ ਛੜੇ ਬੰਦੇ ਵਰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਹਾਂਜੀ, ਇਹ ਸੀ ਮੇਰੀ ਸੱਚੀ ਕਹਾਣੀ। ਤੁਹਾਡੀ ਕੀ ਰਾਏ ਹੈ ਮੇਰੀ ਇਸ ਸੱਚੀ ਕਹਾਣੀ ਬਾਰੇ? ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਦੋਸਤੋ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।